ਸਾਰੇ ਰੋਸ ਸਤਿ ਸ਼੍ਰੀ ਅਕਾਲ ਜੈ ਸ਼੍ਰੀ ਰਾਮ ਅੱਜ ਜੋ ਰਿਜ਼ਲਟ ਆਇਆ ਮੈਂ ਤਾਂ ਬਹੁਤ ਸੈਟੀਸਫਾਈਡ ਹਾਂ ਸੱਚੀ ਗੱਲ ਦੱਸਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਸਾਰੇ ਆਪਣੇ ਨਿਗਾਹਾਂ ਪਛਮੀ ਦੇ ਵੋਟਰਸ ਦਾ ਪਰਿਵਾਰ ਦਾ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਔਰ ਮੈਂ ਨਾਲ ਦੀ ਨਾਲ ਬਤਾਈ ਦੇਣਾ ਸ਼੍ਰੀ ਸੰਜੀਵ ਰੌੜਾ ਨੂੰ ਜਿਨ੍ਹਾਂ ਨੇ ਰੈਕਸ਼ਨ ਦਿੱਤੀ ਹੈ ਤੇ ਉਹ ਵੀ ਕਰਦਾ ਇਹ ਆਖਿਰ ਦੇ ਮੇਰੇ ਵਾਅਦੇ ਉਹਨੇ ਕੀਤੇ ਉਹ ਪੂਰੇ ਕਰਨਗੇ। ਨਾਲ ਦੀ ਨਾਲ ਮੈਂ ਧੰਨਵਾਦ ਜਨ ਕਰਦਾ ਭਾਪੁਰ ਸ਼ਰਾਸ਼ਵੀ ਦਾ, ਜੀਵਨ ਗੁੱਪਤਾ ਇਹਦਾ ਤੇ ਹੋਰ ਨੇ ਇੰਡੀਪੈਂਡੈਂਟ ਹੈਗੇ ਸਾਡੇ ਕੰਟੈਸਟੈਂਟ ਰਹੇ ਸੀਗੇ, ਕੈਂਡੀਡੇਟਸ ਸੀਗੇ ਉਹਨਾਂ ਦਾ ਕਿ ਬੜੀ ਹੈਲਦੀ ਇਲੈਕਸ਼ਨ ਹੋ ਰਹੀ ਹੈ। ਜਿਹੜਾ ਈਸ਼ਵਰ ਮੈਨੂੰ ਪਿਆਰ ਮਿਲਿਆ, ਜੋ ਸਤਕਾਰ ਮਿਲਿਆ ਤੇ ਜੋ ਅਸੀਸਾਂ ਮਿਲਿਆ ਨਾ ਲੁਧਿਆਣਾ ਵੈਸੇ ਕੰਸਟਿਟੂਐਂਸੀ ਦੇ ਪ੍ਰਵਾਸ ਤੋਂ ਮਿਲੋ। ਮੈਂ ਇਹ ਨਹੀਂ ਬੇਜ਼ਰਬ ਦੇਖੋ ਗੱਲ ਹੁੰਦਾ ਹੈ ਇਲੈਕਸ਼ਨ ਜਿੱਤਣਾ ਹਾਰਨਾ ਇੱਕ ਡਿਫਰੈਂਟ ਇਸ਼ੂ ਹੈ ਜਿੱਤਦੇ ਵੀ ਹੈ ਹਾਰਦੇ ਵੀ ਲੇਕਿਨ ਜਦੋਂ ਪਿਆਰ ਮਿਲਣਾ ਅਸੀਸਾਂ ਮਿਲਦੀਆਂ ਹੈਗੀਆਂ ਨੇ ਔਰ ਜੋ ਸਤਕਾਰ ਹੁੰਦਾ ਹੈ ਇਹ ਬਹੁਤ ਥੋੜੇ ਬਦਲਦਾ ਜਿੱਥੇ ਮੈਂ ਆਪਣੇ ਸ਼੍ਰੋਮਣੀ ਕਾਲੀਦਾ ਦੇ ਵਰਕਰਸ ਲੀਡਰ ਸਾਹਿਬਾਨ ਦਾ ਬਹੁਤ ਧੰਨਵਾਦ ਕਰਦਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਉੱਥੇ ਹੀ ਮੈਂ ਆਪਣੀ ਛੋਟੀ ਬੇਟੀ ਕਹੋ ਕੁਝ ਕਹੋ ਜਿਹੜਾ ਜੋ ਕਿ ਦਿਰੋਜ਼ ਹੀ ਮਰ ਰਹੇਗੇ ਸਾਡੇ ਛੋਟੇ ਬੱਚੇ ਦੀ ਡੈਥ ਹੋ ਗਈ ਸੀ ਮਰਡਰ ਹੋ ਗਿਆ ਸੀ ਉਹਦੇ ਮਦਰ ਜੋ ਉਹਨਾਂ ਨੇ ਮਿਹਨਤ ਕੀਤੀ ਹੈਗੀ ਹੈ ਮੈਂ ਸੱਚੀ ਗੱਲ ਦੱਸਾਂ ਮੈਂ ਨਹੀਂ ਆਨਾ ਇਹਨਾਂ ਤੋਂ ਇਲਾਵਾ ਹੋਰ ਵੀ ਜਿੰਨੇ ਪਰਿਵਾਰ ਸਾਡੇ ਜਿਨ੍ਹਾਂ ਨੇ ਆਪਣਾ ਸਭ ਕੁਝ ਸਾਡੇ ਕੋਲ ਜਿਹਾ ਆਪਣੀ ਬੇਟੀ ਸਾਡੇ ਲੋ ਭੈਣ ਮੇਰੀ ਇਸ ਭਰਾ ਵੀ ਨੇ ਸਿਸਟਰਸ ਜਿਹੜੇ ਵੀ ਉਹਦਾ ਨਾਮ ਹੈ ਕੋਈ ਬਤਾਇਆ ਦਾ ਮੈਂ ਬਦਲਾ ਨਹੀਂ ਦੇ ਸਕਦਾ ਸੱਚੀ ਗੱਲ ਹੈ ਸਮੈਂ ਆਪਣੇ ਆਪ ਨੂੰ ਸੋ ਇਹ ਜਿੱਤ ਹਾਰ ਮੇਰੀ ਹੈ 파ਟੀ ਦੀ ਨਹੀਂ ਹੈ ਕਿ ਮੇਰੀ ਇਹ ਨਹੀਂ ਹੈ ਜੇ ਜਿੱਤ ਹੁੰਦੀ ਤਾਂ ਜੁਸ਼ੂਸ਼ ਹੋਣੀ ਕਰਦੀ ਹੁੰਦੀ ਹੁੰਦੀ ਪਰ ਇਹ ਹਾਰ ਹੈ ਕਿ ਮੇਸ ਕੋ ਕਮੀਆਂ ਹੋਣੀਆਂ ਜਾਂ ਲੋਕਾਂ ਨੇ ਪਰਵਾਹ ਨਹੀਂ ਉਹ ਨਹੀਂ ਮੈਂ ਵਾਦਾ ਕਰਦਾ ਕਿ ਮੈਂ ਪਰਵਾਹ ਦੇ ਨਾਲ ਅੱਜ ਵੀ ਖੜਾ ਹਾਂ ਤੇ ਅੱਗੇ ਵੀ ਖੜਾ ਹੋਗਾ ਜਦੋਂ ਕਿ ਦੀ ਕਿਸੇ ਨੂੰ ਜ਼ਰੂਰ ਪਈ ਲੋੜ ਪਈ ਤਾਂ ਮੈਂ ਹਰ ਵੇਲੇ ਤੁਹਾਡੇ ਕੋਲ ਜੋ ਵੀ ਤੁਸਤ ਰਹੇਗਾ ਮੇਰਾ ਫੋਨ ਨੰਬਰ ਤੁਹਾਡੇ ਕੋਲ ਸਾਰੇ ਪੂਰੀ ਹੈਗਾ ਹੋਇਆ ਹੈ ਕਿਉਂਕਿ ਮੈਂ ਪਰਸਲਰ ਸੇ ਵੀ ਸੀਮਟਿਆ ਸੀ ਔਰ ਵੈਸੇ ਤੋਂ ਸਭ ਨੂੰ ਨੋਟ ਲਗਾਇਆ ਹੋਇਆ ਹੈ ਤੇ ਕਿਸੇ ਗੱਲ ਨੇ ਕਿਸੇ ਇਹ ਦੀ ਸੋਚਣਾ ਇਹ ਰੋਟ ਪਾਈ ਹੈ ਨਹੀਂ ਪਾਈ ਪਾਈ ਹੈ ਤਾਂ ਬੋਧ ਚ ਨਹੀਂ ਪਾਈ ਤਾਂ ਬੋਧ ਹਾਂ ਮੈਂ ਤੁਹਾਡੀ ਸੇਵਾ ਛਾਜ਼ ਰਹੇਗਾ ਤੁਸੀਂ ਮਨਜਤ ਨੂੰ ਮਜੀ ਕਾਲ ਕਰ ਲਓ ਤੇ ਜਿਹਦਾ ਕੰਮ ਹੋ ਰਿਹਾ ਐ ਵੈਸੇ ਕੋਈ ਐਡਮਿਨਿਸਟ੍ਰੇਸ਼ਨ ਦਾ ਕੰਮ ਹੋਇਆ ਤੇ ਮੈਂ ਆਲਰੇਡੀ ਥੋੜੇ ਨਾਲ ਖੜਾ ਹਾਂ ਔਰ ਹਮੇਸ਼ਾ ਖੜਾ ਲੂੰਗਾ ਤੇ ਮੈਂ ਵਾਅਦਾ ਕਰਦਾ ਕਿ ਜੋ ਵਧੀਆ ਕਮੀਆਂ ਹੋ ਰਹੀਆਂ ਨੇ ਤੇ ਖਾਮੀਆਂ ਰਹੀਆਂ ਨੇ ਉਹ ਮੈਂ 2027 ਤੱਕ ਹੈਲਦਾਂ ਤੁਹਾਡੇ ਵਿੱਚੋਂ ਤੁਹਾਡਾ ਆਪਣਾ ਤੁਹਾਡੇ ਨਾਲ ਵਿੱਚ ਫਰੈਂਡ ਵਾਂ। ਮੈਂ ਇਹ ਵੀ ਉਹਦਾ ਕਹਿੰਦਾ ਹੋਇਆ ਸ਼ਮਾ ਦਾ ਯਾਚਕਾ ਕੋਈ ਗਲਤੀ ਹੋਈ ਉਹਦੇ ਬਾਕੀ ਦਾ ਨਾਮ ਸਾਲਾਂ